ਅੱਜ ਸਾਡੇ ਬੱਚੇ ਵੀ ਉੱਥੇ ਫਿਰਕਾ ਪ੍ਰਸਤ ਦਾ ਸ਼ਿਕਾਰ ਹੋ ਰਹੇ ਹਨ, ਨਫ਼ਰਤ ਦਾ ਸ਼ਿਕਾਰ ਹੋ ਰਹੇ ਹਨ। ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਬੱਚੇ ਦਾ ਤੁਹਾਨੂੰ ਗਲਤਫਹਿਮੀ ਹੋ ਗਈ ਹੈ ਬਈ ਰਿਸ਼ਵਤ ਲੈਣਾ ਹੀ ਮਾੜੀ ਗੱਲ ਹੈ। ਸਰਕਾਰ ਦਾ ਅਮਲਾ ਫੈਲਾ ਤੇਰੇ ਨਾਲ ਹੈ, ਉਹਦੇ 'ਤੇ ਕਿੰਨਾ ਖਰਚਾ ਕੀਤਾ ਜਾ ਰਿਹਾ, ਉਹ ਵੀ ਪੰਜਾਬ ਦਾ ਹੀ ਹੈ। ਤੁਹਾਨੂੰ ਰਿਹਾਇਸ਼ ਮਿਲੀ ਆ, ਕੋਠੀਆਂ ਮਿਲੀਆਂ ਹਨ, ਤੁਸੀਂ ਕਿਤੇ ਵੀ ਜਾਂਦੇ ਹੋ, ਹੈਲੀਕਾਪਟਰ 'ਤੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਇਹ ਸਾਰਾ ਖਰਚਾ ਹੀ ਹੈ। ਜਿਵੇਂ ਕਿ ਅਮਲੀ ਸੁਖਬੀਰ ਸਿੰਘ ਬਾਦਲ, ਇੱਕ ਕੈਪਟਨ ਅਮਰਿੰਦਰ ਸਿੰਘ ਅਯਾਸ਼ੀ ਸੀਗਾ, ਅੱਜ ਸਾਨੂੰ ਇੱਕ ਸ਼ਰਾਬੀ ਮੁੱਖ ਮੰਤਰੀ ਮਿਲਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਬਟਾਲਾ ਏਰੀਏ ਦੇ ਵਿੱਚ ਸ਼ੂਗਰ ਮਿਲ ਦਾ ਉਦਘਾਟਨ ਕੀਤਾ, ਜਿਹਦੇ ਵਿੱਚ ਇਹਨਾਂ ਨੇ ਸ਼ੂਗਰ ਮਿਲ ਬਾਰੇ ਕਾਫੀ ਕੁਝ ਦੱਸਿਆ, ਏਰੀਆ ਕਿੰਨਾ, ਕਿੰਨੇ ਏਰੀਏ ਵਿੱਚ ਸ਼ੂਗਰ ਮਿਲ ਲਾਈ ਗਈ ਹੈ। ਲੋਕਲ ਪਿੰਡਾਂ ਦੇ ਲੋਕਾਂ ਨੂੰ ਇਹਨਾਂ ਨੇ ਕਿਹਾ ਵੀ ਜੋਬ ਦਿੱਤੀ ਜਾਊਗੀ। ਇਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਐਂਟਰਟੇਨਮੈਂਟ ਕੀਤਾ, ਲੋਕਾਂ ਦਾ ਮਨੋਰੰਜਨ ਕੀਤਾ, ਜਿਹਦੇ ਵਿੱਚ ਇਸ ਨੇ ਜਿਹੜੀ ਅਹਿਮ ਗੱਲ ਕਹੀ ਆ, ਮੈਂ ਅੱਜ ਤੱਕ ਕੋਈ ਪੈਸਾ ਨਹੀਂ ਖਾਧਾ, ਇੱਕ ਰੁਪਈਆ ਖਾਣ ਦੇ ਬਰਾਬਰ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ, ਇੱਕ ਰੁਪਈਆ ਹੀ ਮੈਂ ਖਾਵਾਂਗਾ। ਪਰ ਅਸੀਂ ਇਸ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਬਈ ਤੈਨੂੰ ਸਰਕਾਰੀ ਸਹੂਲਤਾਂ ਮਿਲੀਆਂ ਹੋਈਆਂ ਹਨ, ਸਰਕਾਰ ਦਾ ਅਮਲਾ ਫੈਲਾ ਤੇਰੇ ਨਾਲ ਹੈ, ਉਹਦੇ 'ਤੇ ਕਿੰਨਾ ਖਰਚਾ ਕੀਤਾ ਜਾ ਰਿਹਾ, ਉਹ ਵੀ ਪੰਜਾਬ ਦਾ ਹੀ ਹੈ। ਤੈਨੂੰ ਸਰਕਾਰੀ ਕੋਠੀਆਂ ਮਿਲੀਆਂ, ਤੈਨੂੰ ਬਾਡੀਗਾਰਡ ਮਿਲੇ ਆ, ਤੈਨੂੰ ਸਿਕਿਉਰਿਟੀ ਮਿਲੀ ਆ, ਤੇਰੇ ਪਰਿਵਾਰ ਨੂੰ ਸਿਕਿਉਰਿਟੀ ਮਿਲੀ ਆ, ਕੀ ਉਹ ਖਰਚੇ ਦੇ ਵਿੱਚ ਸ਼ਾਮਲ ਨਹੀਂ ਹੁੰਦਾ? ਇਹ ਜ਼ਰੂਰੀ ਆ ਵੀ ਜੇ ਜਿਹੜਾ ਬੰਦਾ ਖਾਂਦਾ ਹੈਗਾ, ਰਿਸ਼ਵਤ ਲੈਂਦਾ ਹੈਗਾ, ਉਹੀ ਮਾੜਾ ਹੋ ਜਾਂਦਾ ਹੈਗਾ? ਇਹ ਵੀ ਲੋਕਾਂ ਦੀ ਕਮਾਈ ਹੋਈ ਜਿਹੜੀ ਹੈਗੀ ਆ ਇਨਕਮ ਜੀ ਐਸ ਟੀ ਰੂਪ ਦੇ ਵਿੱਚ ਸਰਕਾਰ ਲੈਂਦੀ ਆ, ਉਹ ਉਹੀ ਤੁਸੀਂ ਖਰਚਾ ਕਰ ਰਹੇ ਹੋ ਨਾ, ਜੋ ਸਿਕਿਉਰਿਟੀ ਦਾ ਖਰਚਾ, ਜੋ ਤੁਸੀਂ ਤੁਹਾਨੂੰ ਰਿਹਾਇਸ਼ ਮਿਲੀ ਆ, ਕੋਠੀਆਂ ਮਿਲੀਆਂ ਹਨ, ਤੁਸੀਂ ਕਿਤੇ ਵੀ ਜਾਂਦੇ ਹੋ, ਹੈਲੀਕਾਪਟਰ 'ਤੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਇਹ ਸਾਰਾ ਖਰਚਾ ਹੀ ਹੈ। ਤੁਹਾਨੂੰ ਗਲਤਫਹਿਮੀ ਹੋ ਗਈ ਹੈ ਬਈ ਰਿਸ਼ਵਤ ਲੈਣਾ ਹੀ ਮਾੜੀ ਗੱਲ ਹੈ। ਰਿਸ਼ਵਤ ਲੈਣਾ ਮਾੜੀ ਗੱਲ ਤਾਂ ਹੈਗੀ ਆ, ਪਰ ਜਿਹੜਾ ਖਰਚਾ ਹੋ ਰਿਹਾ, ਇਹ ਖਰਚਾ ਤਾਂ ਹੋ ਰਿਹਾ ਹੈ ਨਾ। ਤੁਸੀਂ ਇਹ ਕਹਿ ਇਹ ਕਹਿ ਰਹੇ ਹੈਗੇ ਆ ਮੈਂ ਸਰਕਾਰ ਦਾ ਖਰਚਾ ਨਹੀਂ ਕਰ ਰਿਹਾ ਗਾ, ਜਿਹਦੇ ਵਿੱਚ ਇਸ ਤੋਂ ਪਹਿਲਾਂ ਵੀ ਜਿਵੇਂ ਕਿ ਸੁਖਬੀਰ ਬਾਦਲ ਉਪ ਮੁੱਖ ਮੰਤਰੀ ਰਿਹਾ, ਸਾਡੇ ਪੰਜਾਬ ਨੂੰ ਇਹੋ ਜਿਹੇ ਨਿਕੰਮੇ ਉਪ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਮਿਲੇ ਹੈ, ਜਿਵੇਂ ਕਿ ਅਮਲੀ ਸੁਖਬੀਰ ਸਿੰਘ ਬਾਦਲ, ਇੱਕ ਕੈਪਟਨ ਅਮਰਿੰਦਰ ਸਿੰਘ ਅਯਾਸ਼ੀ ਸੀਗਾ। ਅੱਜ ਸਾਨੂੰ ਇੱਕ ਸ਼ਰਾਬੀ ਮੁੱਖ ਮੰਤਰੀ ਮਿਲਿਆ ਹੋਇਆ, ਜਿਹੜਾ ਹਮੇਸ਼ਾ ਹੀ ਚੁਟਕਲਿਆਂ ਐਂਟਰਟੇਨ ਦੇ ਵਿੱਚ ਹੀ ਸਾਰਾ ਸਮਾਂ ਖਰਾਬ ਕਰ ਦਿੰਦਾ ਹੈ। ਲੋਕ ਤਾੜੀਆਂ ਮਾਰਦੇ ਹਨ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਭਾਸ਼ਣ ਦੇਵੇ, ਉਦਘਾਟਨ ਕਰਨ ਆਇਆ ਹੋਵੇ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆ ਜਾਂਦੇ ਆ, ਲੱਖਾਂ ਦੇ ਵਿੱਚ ਵਿਊ ਆ ਜਾਂਦੇ ਆ, ਕਮੈਂਟ ਆ ਜਾਂਦੇ ਆ। ਐਂਟਰਟੇਨਮੈਂਟ ਕਰ ਰਿਹਾ, ਕੋਈ ਕਮੈਂਟ ਨਹੀਂ ਆਇਆ, ਕੋਈ ਵਿਊ ਨਹੀਂ ਆਇਆ। ਦੂਸਰੀਆਂ ਪਾਰਟੀਆਂ ਨੂੰ ਕੋਸਦਾ ਰਹਿੰਦਾ, ਹਮੇਸ਼ਾ ਹੀ ਚੁਟਕਲਿਆਂ ਦੇ ਰੂਪ ਦੇ ਵਿੱਚ ਗੱਲਾਂ ਬਾਤਾਂ ਕਰਕੇ ਇਹਨੇ ਪੂਰੇ ਛੱਬੀ ਮਿੰਟ ਖਰਾਬ ਕਰ ਦਿੱਤੇ ਹਨ। ਲੋਕਾਂ ਦੇ ਪੱਲੇ ਇਹਨੇ ਕੁਛ ਨਹੀਂ ਪਾਇਆ। Tringle Party Of Punjab ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਦੀ ਹੈ, ਇਹੋ ਜਿਹੀਆਂ ਪਾਰਟੀਆਂ ਤੋਂ ਬਚੋ। ਉਹ ਪਾਰਟੀ ਲਿਆਓ ਜਿਹੜੀ ਪੰਜਾਬ ਦੇ ਲੋਕਾਂ ਬਾਰੇ ਸੋਚਦੀ ਹੈ, ਲੋਕਾਂ ਦੀ ਇਨਕਮ ਵਧਾਉਣ ਬਾਰੇ ਸੋਚਦੀ ਹੈ, ਲੋਕਾਂ ਨੂੰ ਆਪਣੇ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਣ ਦੀ ਗੱਲ ਕਰਦੀ ਹੈ, ਉਹ ਵੀ ਆਧੁਨਿਕ ਸਹੂਲਤਾਂ ਦੇ ਨਾਲ, ਸਾਰਿਆਂ ਨੂੰ ਸਿਹਤ ਸਹੂਲਤਾਂ ਫਰੀ ਦੇਣ ਦੀ ਗੱਲ ਕਰਦੀ ਹੈ, ਅਠਾਰਾਂ ਸਾਲ ਤੱਕ ਐਜੂਕੇਸ਼ਨ ਫਰੀ ਦੇਣ ਦੀ ਗੱਲ ਕਰਦੀ ਹੈ, ਸੱਤਰ ਸਾਲ ਤੋਂ ਉੱਪਰ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਦੇਣ ਦੀ ਗੱਲ ਕਰਦੀ ਆ, ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਏ ਦੀ ਗੱਲ ਕਰਦੀ ਹੈ, ਸਕਿਲਡ ਵਰਕਰ ਦੀ ਸੈਲਰੀ ਇੱਕ ਲੱਖ ਰੁਪਈਆ ਤੋਂ ਲੈ ਕੇ ਢਾਈ ਲੱਖ ਤੱਕ ਦੇਣ ਦੀ ਗੱਲ ਕਰਦੀ ਆ। ਇਹੋ ਜਿਹੀਆਂ ਪਾਰਟੀਆਂ ਨੂੰ ਅੱਗੇ ਲੈ ਕੇ ਆਓ ਤਾਂ ਜੋ ਪੰਜਾਬ ਦਾ ਭਲਾ ਹੋ ਸਕੇ। ਅੱਜ ਸਾਡੇ ਪੰਜਾਬ ਦੇ ਸਟੂਡੈਂਟ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਹਨ।
ਉਹਨਾਂ ਦੇਸ਼ਾਂ ਵਿੱਚ ਵੀ ਅਰਾਜਕਤਾ ਫੈਲੀ ਹੋਈ ਹੈਗੀ ਹੈ। ਅੱਜ ਸਾਡੇ ਬੱਚੇ ਵੀ ਉੱਥੇ ਫਿਰਕਾ ਪ੍ਰਸਤ ਦਾ ਸ਼ਿਕਾਰ ਹੋ ਰਹੇ ਹਨ, ਨਫ਼ਰਤ ਦਾ ਸ਼ਿਕਾਰ ਹੋ ਰਹੇ ਹਨ। ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਬੱਚੇ ਦਾ ਕਤਲ ਕੀਤਾ ਜਾ ਰਿਹਾ ਹੈ, ਜਿਹੜੀ ਕਿ ਬਹੁਤ ਹੀ ਇੱਕ ਦੁਖਦਾਈ ਖਬਰ ਆਉਂਦੀ ਹੈ। ਡੇਲੀ ਕੈਨੇਡਾ ਤੋਂ, ਅਮੈਰੀਕਾ ਤੋਂ ਜਾਂ ਹੋਰ ਕੰਟਰੀਆਂ ਤੋਂ ਦੁਖਦਾਈ ਖਬਰ ਆਉਂਦੀ ਹੈ। ਬੱਚੇ ਪੜ੍ਹਨ ਜਾਂਦੇ ਹਨ, ਉੱਥੋਂ ਬੱਚੇ ਦੀ ਲਾਸ਼ ਪੰਜਾਬ ਦੇ ਵਿੱਚ ਆਉਂਦੀ ਹੈ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ? ਅੱਜ ਸਾਡੇ ਜਿਹੜੇ ਰਾਜਨੇਤਾ ਹਨ, ਮੁੱਖ ਮੰਤਰੀ ਹਨ, ਪ੍ਰਧਾਨ ਮੰਤਰੀ ਹਨ, ਕੋਈ ਵੀ ਨਹੀਂ ਸੋਚ ਰਿਹਾ ਬਈ ਸਾਡੇ ਬੱਚਿਆਂ ਨਾਲ ਕੀ ਹੋ ਰਿਹਾ ਹੈਗਾ। ਜੋਬ ਨਹੀਂ ਮਿਲ ਰਹੀ, ਕਿਸੇ ਦਾ ਬਿਜ਼ਨਸ ਨਹੀਂ ਚੱਲ ਰਿਹਾ, ਅਡਾਨੀ ਅੰਬਾਨੀ ਮਗਰ ਪਏ ਹਨ। ਪੰਜਾਬ ਦਾ ਮੁੱਖ ਮੰਤਰੀ ਅੱਜ ਜਗਜੀਤ ਸਿੰਘ ਡੱਲਾ ਮਰਨ ਵਰਤ 'ਤੇ ਬੈਠਾ ਹੈ ਵਿਚਾਰਾ, ਉਹਦੀ ਸਾਰ ਨਹੀਂ ਲੈ ਰਿਹਾ। ਇੱਧਰ ਸ਼ੂਗਰ ਮਿਲ ਦੇ ਉਦਘਾਟਨ ਕੀਤੇ ਜਾ ਰਹੇ ਹਨ। ਪੰਜਾਬ ਦੇ ਲੋਕਾਂ ਨੂੰ ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣੀਆਂ ਹਨ, ਉਸ ਪਾਰਟੀ ਨੂੰ ਵੋਟ ਦਿਓ ਜਿਹੜੀ ਤੁਹਾਡੀ ਹਮੇਸ਼ਾ ਹੀ ਭਲੇ ਦੀ ਗੱਲ ਕਰਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਨਾਲ ਦਫ਼ਤਰ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਇੱਕ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।